ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਮੇਰੀ ਗੱਲਬਾਤ ਦਾ ਵਿਸ਼ਾ, ਜੇਕਰ ਕੋਈ ਵੀ ਪ੍ਰੈਗਨੈਂਟ ਲੇਡੀ ਆ, ਉਹ ਰਜਿਸਟਰ ਕਰਨ ਤੋਂ ਸਾਡੇ ਤੋਂ ਵਾਂਝੀ ਰਹਿ ਜਾਂਦੀ ਹੈ, ਕਿਉਂਕਿ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਹੈਗੀਆਂ ਉਹ ਪੇਕੀ ਚਲੀਆਂ ਜਾਂਦੀਆਂ ਜਾਂ ਫਿਰ ਕਿਤੇ ਬਾਹਰ ਚਲੇ ਜਾਂਦੇ ਆ ਪ੍ਰਵਾਸ ਕਰਨ ਦੇ ਲਈ, ਫੋਰਨ ਕੰਟਰੀਜ਼ ਚਲੇ ਜਾਂਦੇ ਆ, ਜਾਂ ਫਿਰ ਜਿਵੇਂ ਹੁਣ ਪ੍ਰਵਾਸੀ ਮਜ਼ਦੂਰ ਹੈਗੇ ਆ, ਉਹ ਆਪਣੇ ਦੇਸ਼ ਚਲੇ ਜਾਂਦੇ ਆ, ਤਾਂ ਉਹਨਾਂ ਦੀ ਰਜਿਸਟ੍ਰੇਸ਼ਨ ਜਿਹੜੀ ਉਹ ਰਹਿ ਜਾਂਦੀ ਹੈ। ਕਈ ਵਾਰੀ ਪ੍ਰੈਗਨੈਂਟ ਲੇਡੀਜ਼ ਦੇ ਵਿੱਚ ਆਪਾਂ ਉਹਨਾਂ ਨੂੰ ਰਜਿਸਟਰ ਨਹੀਂ ਕਰ ਪਾਉਂਦੇ ਅਤੇ ਪਰ ਡਿਲੀਵਰੀ ਤੋਂ ਬਾਅਦ ਜਿਹੜਾ ਉਹ ਜੇਕਰ ਤੁਹਾਡੇ ਏਰੀਏ ਦੇ ਵਿੱਚ ਦੁਬਾਰਾ ਮੁੜ ਕੇ ਆਉਂਦੇ ਆ, ਤਾਂ ਤੁਸੀਂ ਉਹਨਾਂ ਨੂੰ ਲੈਕਟੇਟਿੰਗ ਮਦਰ ਦੇ ਵਿੱਚ, ਦੁੱਧ ਪਿਲਾਊ ਮਾਵਾਂ ਦੇ ਵਿੱਚ ਕਿਵੇਂ ਰਜਿਸਟਰਡ ਕਰਨਾ, ਅੱਜ ਉਹਦੇ ਸੰਬੰਧੀ ਗੱਲਬਾਤ ਕਰਾਂਗੇ। ਸੋ ਇਹਦੇ ਵਿੱਚ ਅਸੀਂ ਪ੍ਰੈਗਨੈਂਟ ਵੂਮੈਨ ਦਾ ਜਿਹੜਾ ਪੀਰੀਅਡ ਆ, ਉਹ ਸਾਡਾ ਲੰਘ ਚੁੱਕਿਆ ਹੁੰਦਾ, ਠੀਕ ਹੈ, ਕਿਉਂਕਿ ਔਰਤ ਦੀ ਡਿਲੀਵਰੀ ਹੋ ਚੁੱਕੀ ਹੈ ਅਤੇ ਆਪਾਂ ਰਜਿਸਟਰਡ ਨਹੀਂ ਕਰ ਸਕਦੇ। ਸੋ ਆਪਾਂ ਲੈਕਟੇਟਿੰਗ ਮਦਰ ਵਾਲਾ ਜਿਹੜਾ ਹੈ ਕਾਲਮ, ਉਹਦੇ 'ਤੇ ਕਲਿੱਕ ਕਰਾਂਗੇ ਅਤੇ ਦੁੱਧ ਪਿਲਾਊ ਮਾਵਾਂ ਦੇ ਵਿੱਚ ਨਿਊ ਰਜਿਸਟ੍ਰੇਸ਼ਨ ਨੂੰ ਤੁਸੀਂ ਓਪਨ ਕਰਨਾ ਅਤੇ ਉਹਦੇ ਵਿੱਚ ਤੁਸੀਂ ਪਹਿਲਾਂ ਔਰਤ ਦਾ ਨਾਮ, ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਵੀ ਜਦੋਂ ਵੀ ਤੁਸੀਂ ਪੋਸ਼ਣ ਟਰੈਕਰ 'ਤੇ ਕੰਮ ਕਰਨਾ ਤਾਂ ਤੁਸੀਂ ਆਧਾਰ ਕਾਰਡ ਲਾਭਪਾਤਰੀ ਦਾ ਜ਼ਰੂਰ ਨਾਲ ਰੱਖਣਾ ਹੈਗਾ। ਇਹ ਨਹੀਂ ਹੈਗਾ ਵੀ ਤੁਸੀਂ ਡਿਟੇਲ ਜਿਹੜਾ ਆ ਬਾਈ ਹੈਂਡ ਲਿਖ ਕੇ ਜਿਹੜਾ ਆ ਉਹਨਾਂ ਤੋਂ ਲੈ ਲਓ। ਸੋ ਸਭ ਤੋਂ ਪਹਿਲਾਂ ਜ਼ਰੂਰੀ ਹੈਗਾ ਕਿ ਉਹਨਾਂ ਦਾ ਜਿਹੜਾ ਆਧਾਰ ਕਾਰਡ ਆ ਤੁਹਾਡੇ ਹੱਥ ਵਿੱਚ ਹੋਵੇ ਅਤੇ ਤੁਸੀਂ ਜਿਹੜਾ ਆ ਐਗਜ਼ੈਕਟ ਜਿਹੜਾ ਡਾਟਾ ਉਹ ਫਿਲ ਕਰੋ, ਕਿਉਂਕਿ ਆਧਾਰ ਜਿਹੜਾ ਹੈਗਾ ਉਹਦੇ ਵਿੱਚ ਕਈ ਵਾਰੀ ਨਾਮ ਦੀ ਮਿਸਟੇਕ ਬਹੁਤ ਜ਼ਿਆਦਾ ਹੁੰਦੀ ਹੈ, ਠੀਕ ਹੈ। ਕਈ ਵਾਰੀ ਜਿਵੇਂ ਹੁਣ ਇਹ ਹਰਪ੍ਰੀਤ ਆ, ਕੋਈ REE ਪਾਉਂਦਾ, ਕੋਈ RIT ਪਾਉਂਦਾ, ਹੈ ਨਾ। ਸੋ ਪ੍ਰੋਪਰ ਜਿਹੜਾ ਰਿਟਨ ਹੋਣਾ ਚਾਹੀਦਾ ਹੈਗਾ, ਤੁਹਾਡੇ ਕੋਲ ਪ੍ਰੂਫ ਪ੍ਰੋਪਰ ਹੋਣਾ ਚਾਹੀਦਾ, ਫੇਰ ਹੀ ਆਧਾਰ ਕਾਰਡ ਜਿਹੜਾ ਹੈਗਾ ਉਹ ਵੈਰੀਫਾਈ ਹੁੰਦਾ। ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਸਾਨੂੰ ਵੈਰੀਫਾਈ ਜਿਹੜਾ ਆ ਉਹ ਆਪਣੇ ਆਪ ਕਰਨਾ ਪੈਂਦਾ ਸੀ, ਹੈ ਨਾ, ਵੈਰੀਫਾਈ ਅਸੀਂ ਖੁਦ ਕਰਦੇ ਸੀ। ਪਰ ਹੁਣ ਜਿਹੜਾ ਪੋਸ਼ਣ ਟਰੈਕਰ 'ਤੇ ਆਪਣੇ ਆਪ ਅਪਡੇਟ ਹੁੰਦੀ ਹੈ, ਵੈਰੀਫਾਈ ਆਪਣੇ ਆਪ ਜਿਹੜਾ ਆ ਲਾਭਪਾਤਰੀ ਵੈਰੀਫਾਈ ਹੋ ਜਾਂਦਾ ਹੈ ਨਾ। ਸੋ ਇੱਥੇ ਅਸੀਂ ਡੇਟ ਆਫ ਬਰਥ ਭਰਨੀ ਹੈਗੀ ਲੈਕਟੇਟਿੰਗ ਮਦਰ ਦੀ। ਸੋ ਪਹਿਲਾਂ ਆਪਾਂ ਈਅਰ 'ਤੇ ਕਲਿੱਕ ਕਰਾਂਗੇ ਅਤੇ ਮੈਂ ਭਰਨਾ ਹੈਗਾ 2005। ਸੋ ਇਹਦੇ 'ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ 12ਵਾਂ ਮਹੀਨਾ, ਤਾਂ ਮੈਂ ਮਹੀਨੇ 'ਤੇ ਕਲਿੱਕ ਕਰਾਂਗੀ। ਸੌਰੀ, ਹਾਂਜੀ, ਇੱਥੇ ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਹਾਂਜੀ, 12ਵਾਂ ਮਹੀਨਾ ਅਤੇ 14 ਤਰੀਕ, 14 'ਤੇ ਕਲਿੱਕ ਕਰਾਂਗੇ। ਹਾਂਜੀ, 14 ਦਸੰਬਰ 2005 ਡੇਟ ਆਫ ਬਰਥ ਹੈ ਇਹਦੀ, ਤਾਂ ਓਕੇ ਕਰਾਂਗੇ, ਠੀਕ ਹੈ। ਉਸ ਤੋਂ ਬਾਅਦ ਅਸੀਂ ਲਾਭਪਾਤਰੀ ਦਾ ਮੋਬਾਈਲ ਨੰਬਰ ਫਿਲ ਕਰਾਂਗੇ।
ਇਹ ਚੀਜ਼ਾਂ ਤੁਸੀਂ ਪਹਿਲਾਂ ਹੀ ਕਲੈਕਟ ਕਰ ਲੈਣੀਆਂ ਹੈਗੀਆਂ। ਡਾਟਾ ਸਾਰਾ ਕਲੈਕਟ ਕਰਕੇ ਰੱਖਣਾ ਤਾਂ ਕਿ ਜਦੋਂ ਵੀ ਤੁਸੀਂ ਰਜਿਸਟ੍ਰੇਸ਼ਨ ਕਰੋ, ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਉਸ ਤੋਂ ਬਾਅਦ ਡਿਲੀਵਰੀ ਡੇਟ, ਇਹਦੀ ਡਿਲੀਵਰੀ ਡੇਟ ਹੈਗੀ ਹੈ 7 ਜੁਲਾਈ। ਸੋ ਮੈਂ 7 'ਤੇ ਕਲਿੱਕ ਕਰਾਂਗੀ, ਜੁਲਾਈ 2024 ਆਲਰੇਡੀ ਜਿਹੜਾ ਆ ਉਹ ਆ ਜਾਊਗਾ। ਸੋ ਇਹਨੂੰ ਓਕੇ ਕਰਾਂਗੇ। ਕੋਈ ਵੀ ਡੇਟ ਭਰਨੀ ਹੈ ਤਾਂ ਤੁਸੀਂ ਹਮੇਸ਼ਾ, ਮੈਂ ਪਹਿਲਾਂ ਵੀ ਦੱਸਦੀ ਹੁੰਦੀ ਹਾਂ, ਕੈਲੰਡਰ 'ਤੇ ਕਲਿੱਕ ਕਰਿਆ ਕਰੋ, ਕਿਉਂਕਿ ਜਦੋਂ ਆਪਾਂ ਡੇਟ 'ਤੇ ਕਲਿੱਕ ਕਰਦੇ ਰਹਿੰਦੇ ਹਾਂ ਤਾਂ ਉਹਦਾ ਕੋਈ ਰਿਸਪੋਂਸ ਨਹੀਂ ਹੁੰਦਾ। ਸੋ ਕੈਲੰਡਰ 'ਤੇ ਕਲਿੱਕ ਕਰਨੀ, ਜਿਹੜਾ ਨਾਲ ਬਾਕਸ ਬਣਿਆ ਉਹਦੇ 'ਤੇ ਕਲਿੱਕ ਕਰਿਆ ਕਰੋ। ਜਿਵੇਂ ਹੁਣ ਕੈਟਾਗਰੀ ਭਰਨੀ ਹੈ ਤਾਂ ਇੱਧਰ ਸਿਲੈਕਟ ਵਾਲੀ ਜਗ੍ਹਾ 'ਤੇ ਕਲਿੱਕ ਕਰ ਸਕਦੇ ਹੋ ਜਾਂ ਤੀਰ ਵਾਲੀ ਜਗ੍ਹਾ 'ਤੇ, ਠੀਕ ਹੈ। ਇਹ SC category ਹੈ ਤਾਂ ਮੈਂ SC 'ਤੇ ਕਲਿੱਕ ਕਰੂੰਗੀ। ਉਸ ਤੋਂ ਬਾਅਦ ਬੱਚਾ ਜਿਹੜਾ ਆ ਉਹ ਇਨਫੈਂਟ ਜੈਂਡਰ ਕੀ ਹੈ, ਮੇਲ ਆ ਜਾਂ ਫੀਮੇਲ? ਮੇਲ ਹੈ। ਉਸ ਤੋਂ ਬਾਅਦ ਰੈਸੀਡੈਂਟ, ਪਰਮਾਨੈਂਟ ਜਾਂ ਟੈਂਪਰੇਰੀ। ਤਾਂ ਕਈ ਵਾਰੀ ਜਿਹੜਾ ਆ ਪ੍ਰਵਾਸੀ ਮਜ਼ਦੂਰਾਂ ਲਈ ਅਸੀਂ ਟੈਂਪਰੇਰੀ ਭਰਾਂਗੇ, ਵੈਸੇ ਇਹ ਪਰਮਾਨੈਂਟ ਰੈਸੀਡੈਂਟ ਹੈਗਾ ਤਾਂ ਇਹਨੂੰ ਪਰਮਾਨੈਂਟ। ਉਸ ਤੋਂ ਬਾਅਦ ਸਬਮਿਟ ਕਰ ਦਾਂਗੇ। ਸੋ ਇਸ ਤਰ੍ਹਾਂ ਜਿਹੜਾ ਆ ਇਹ ਡਾਟਾ ਫਿਲ ਹੋ ਜਾਊਗਾ। ਹੁਣ ਤੁਸੀਂ ਗੋ ਟੂ ਹੋਮ ਜਾਓਗੇ, ਕਿਉਂਕਿ ਲੈਕਟੇਟਿੰਗ ਮਦਰ ਦੇ ਨਾਲ ਜਿਹੜਾ ਆ ਅਸੀਂ ਬੱਚੇ ਦਾ ਡਾਟਾ ਵੀ ਫਿਲ ਕਰਨਾ ਹੁੰਦਾ ਹੈ ਨਾ। ਸੋ ਅਸੀਂ ਜਿਹੜਾ ਆ 0 ਤੋਂ 6 ਮਹੀਨੇ ਦੇ ਬੱਚੇ ਦੇ ਵਿੱਚ ਜਿਹੜਾ ਆ ਇਹ ਇੱਕ ਨਵੀਂ ਰਜਿਸਟ੍ਰੇਸ਼ਨ ਇਹਦੇ ਨਾਲ ਜ਼ਰੂਰ ਕਰਾਂਗੇ। ਸੋ ਇਹਨੂੰ ਓਪਨ ਕਰਾਂਗੇ, 0 ਤੋਂ 6 ਮੰਥਸ ਵਾਲੇ ਨੂੰ। ਇਹਦੇ ਵਿੱਚ ਨਿਊ ਰਜਿਸਟ੍ਰੇਸ਼ਨ ਨੂੰ ਓਪਨ ਕਰਾਂਗੇ, ਬੱਚੇ ਦਾ ਨਾਮ ਫਿਲ ਕਰਾਂਗੇ। ਬੱਚੇ ਦਾ ਨਾਮ ਜਿਹੜਾ ਹੈ ਉਹ ਜੇਕਰ ਤੁਹਾਨੂੰ ਨਹੀਂ ਪਤਾ ਤਾਂ ਤੁਸੀਂ ਜਿਹੜਾ ਇਹਨੂੰ ਐਜ਼ it is ਵੀ ਛੱਡ ਸਕਦੇ ਹੋ, ਠੀਕ ਹੈ। ਪਰ ਤਕਰੀਬਨ ਜਿਹੜਾ ਹੈ ਬੱਚੇ ਦਾ ਨਾਮ ਜ਼ਰੂਰ ਪਤਾ ਹੋਣਾ ਚਾਹੀਦਾ ਸਾਨੂੰ। ਬੱਚੇ ਦਾ ਨਾਮ ਅਸੀਂ ਫਿਲ ਕਰਾਂਗੇ। ਉਸ ਤੋਂ ਬਾਅਦ ਬੱਚੇ ਦਾ ਆਧਾਰ ਨੰਬਰ ਆਫ ਚਾਈਲਡ, ਕਿਉਂਕਿ ਬੱਚੇ ਕੋਲ ਆਧਾਰ ਨਹੀਂ ਹੈਗਾ, ਸੋ ਅਸੀਂ ਇੱਥੇ ਯੈਸ 'ਤੇ ਕਲਿੱਕ ਕਰਾਂਗੇ। ਤਾਂ ਆਪਾਂ ਮਦਰ ਦਾ ਆਧਾਰ ਭਰਨਾ ਇੱਥੇ, ਆਧਾਰ ਨੰਬਰ ਆਫ ਮਦਰ 43। ਹਾਂਜੀ। ਉਸ ਤੋਂ ਬਾਅਦ ਮਦਰ the date of birth ਭਰਾਂਗੇ ਉਸੇ ਤਰ੍ਹਾਂ ਜਿਸ ਤਰ੍ਹਾਂ ਅਸੀਂ ਲੈਕਟੇਟਿੰਗ 'ਚ ਭਰੀ ਹੈ। 2008 ਹੈ, ਇਹਦੇ 'ਤੇ ਤੁਸੀਂ ਕਲਿੱਕ ਕਰੋਗੇ। ਦਸੰਬਰ, 14 ਦਸੰਬਰ 2005। ਉਸ ਤੋਂ ਬਾਅਦ date of birth of child, ਬੱਚੇ ਦੀ ਡੇਟ ਆਫ ਬਰਥ ਕੀ ਹੈ? 7 ਜੁਲਾਈ, ਓਕੇ ਕਰਾਂਗੇ। ਲੜਕਾ ਹੈ, ਮੇਲ 'ਤੇ ਕਲਿੱਕ ਕਰਾਂਗੇ। ਫਾਦਰ ਦਾ ਕੀ ਨਾਮ ਹੈ? ਉਸ ਤੋਂ ਬਾਅਦ ਨੇਮ ਆਫ ਮਦਰ, ਉਸ ਤੋਂ ਬਾਅਦ ਮੋਬਾਈਲ ਨੰਬਰ।
ਉਸ ਤੋਂ ਬਾਅਦ ਕੈਟਾਗਰੀ, ਠੀਕ ਹੈ। ਉਸ ਤੋਂ ਬਾਅਦ ਬੱਚੇ ਦਾ weight ਕਿੰਨਾ ਸੀਗਾ, ਬਰਥ ਟਾਈਮ weight ਜਿਹੜਾ ਜ਼ਰੂਰੀ ਹੈ, ਠੀਕ ਹੈ, ਕਿਲੋਗ੍ਰਾਮ ਦੇ ਵਿੱਚ, ਅਤੇ ਹਾਈਟ ਸਾਡੀ ਸੈਂਟੀਮੀਟਰਸ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਪਰਮਾਨੈਂਟ ਰੈਸੀਡੈਂਟ, ਉਸ ਤੋਂ ਬਾਅਦ ਤੁਸੀਂ ਸਬਮਿਟ ਕਰ ਦੇਣਾ, ਠੀਕ ਹੈ। ਇਸ ਤਰ੍ਹਾਂ ਜਿਹੜਾ ਤੁਸੀਂ ਡਾਟਾ ਫਿਲ ਕਰਨਾ ਅਤੇ ਕੋਸ਼ਿਸ਼ ਕਰਨੀ ਹੈ ਜਿਹੜਾ ਡਾਟਾ ਤੁਸੀਂ ਫਿਲ ਕਰਦੇ ਹੋ ਇਹ ਬਿਲਕੁਲ ਐਗਜ਼ੈਕਟ ਹੋਣਾ ਚਾਹੀਦਾ, ਜਿਸ ਤਰ੍ਹਾਂ ਮੈਂ ਦੱਸਿਆ ਹੋਇਆ ਵੀ ਡਾਟਾ ਪਹਿਲਾਂ ਆਧਾਰ ਕਾਰਡ ਜਿਹੜਾ ਉਹ ਲਾਭਪਾਤਰੀ ਦਾ ਤੁਹਾਡੇ ਕੋਲ ਹੋਣਾ ਚਾਹੀਦਾ ਅਤੇ ਰਿਟਨ ਜਿਹੜਾ ਤੁਹਾਡੇ ਕੋਲ ਸਾਰਾ ਡਾਟਾ ਹੋਣਾ ਚਾਹੀਦਾ ਹੈ, LMP ਵਗੈਰਾ ਜੋ ਵੀ ਹੈਗਾ, ਡੇਟ ਆਫ ਬਰਥ ਹੈ, ਕੰਟੈਕਟ ਨੰਬਰ ਹੈ, ਠੀਕ ਹੈ, weight ਹੈ, ਹਾਈਟ ਹੈ, ਬੱਚੇ ਦੀ ਡੇਟ ਆਫ ਬਰਥ ਹੈ, ਉਹ ਸਾਰਾ ਕੁਛ ਤੁਹਾਡੇ ਕੋਲ ਆਲਰੇਡੀ ਲਿਖਿਆ ਹੋਣਾ ਚਾਹੀਦਾ ਜਦੋਂ ਵੀ ਤੁਸੀਂ ਰਜਿਸਟ੍ਰੇਸ਼ਨ ਕਰਨੀ ਹੈ, ਠੀਕ ਹੈ ਜੀ। ਸੋ ਇਸ ਤਰ੍ਹਾਂ ਅਸੀਂ ਜੇਕਰ ਕੋਈ ਪ੍ਰੈਗਨੈਂਟ ਤੁਹਾਡੇ ਕੋਲ ਰਜਿਸਟਰ ਕਰਨ ਤੋਂ ਰਹਿ ਜਾਂਦੀ ਆ ਤਾਂ ਉਹਦੀ ਡਿਲੀਵਰੀ ਹੋ ਜਾਂਦੀ ਹੈ, ਤਾਂ ਵੀ ਤੁਸੀਂ ਉਹਨੂੰ ਲੈਕਟੇਟਿੰਗ ਮਦਰ ਦੇ ਵਿੱਚ ਐਡ ਕਰ ਸਕਦੇ ਹੋ, ਕਿਉਂਕਿ ਕਈਆਂ ਨੂੰ ਇਹ ਹੁੰਦਾ ਵੀ ਹੁਣ ਜਿਹੜਾ ਪ੍ਰੈਗਨੈਂਟ ਜਿਹੜਾ ਪੀਰੀਅਡ ਉਹ ਲੰਘ ਚੁੱਕਿਆ ਵੀ ਰਜਿਸਟ੍ਰੇਸ਼ਨ ਨਹੀਂ ਹੋ ਸਕਦੀ। ਸੋ ਤੁਸੀਂ ਲੈਕਟੇਟਿੰਗ 'ਚ ਉਹਦੀ ਰਜਿਸਟ੍ਰੇਸ਼ਨ ਕਰ ਲੈਣੀ ਹੈ, ਕਿਉਂਕਿ ਬੱਚੇ ਦਾ ਰਿਕਾਰਡ ਸਾਡੇ ਕੋਲ ਤਕਰੀਬਨ 6 ਸਾਲ ਤੱਕ ਪੋਸ਼ਣ ਟਰੈਕਰ 'ਚ ਰਹਿਣਾ ਹੈ। ਸੋ ਕੋਈ ਵੀ ਬੱਚਾ ਜਿਹੜਾ ਵਾਂਝਾ ਨਹੀਂ ਰਹਿਣਾ ਚਾਹੀਦਾ। ਸੋ ਇਸ ਕਰਕੇ ਜਿਹੜਾ ਲੈਕਟੇਟਿੰਗ ਦੇ ਵਿੱਚ ਤੁਸੀਂ ਰਜਿਸਟ੍ਰੇਸ਼ਨ ਜ਼ਰੂਰ ਕਰਨੀ ਹੈ, ਠੀਕ ਹੈ। ਇਹ ਸੀ ਮੇਰੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।